ਇੱਕ ਘੰਟਾ ਪਹਿਲਾਂ ਹੀ ਕੋਈ ਦੋ ਨੌਜਵਾਨ ਆਏ ਨੇ, ਖਾਲਿਸਤਾਨ ਦੇ ਝੰਡੇ, ਪੋਸਟਰ ਵਗੈਰਾ ਇੱਥੇ ਲਾ ਗਏ ਨੇ ਚੱਕਰੀ ਬਾਜ਼ਾਰ 'ਚ, ਜਿਹਦੇ ਵਿੱਚ ਸਹਿਮ ਦਾ ਮਾਹੌਲ ਆ ਵੀ ਇਹ ਜਿਹੜੀ ਦੁਰਘਟਨਾ ਹੋਈ, ਇਹ ਨਹੀਂ ਹੋਣੀ ਚਾਹੀਦੀ ਸੀ, ਵੀ ਜੀ ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਵੀ ਇਹ ਜੋ ਗਲਤ ਕੰਮ ਹੋਇਆ ਇਹ ਨਹੀਂ ਹੋਣਾ ਚਾਹੀਦਾ।
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਦੇ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ। ਤੇ ਦੂਜੇ ਬੰਨੇ ਬਟਾਲਾ ਸ਼ਹਿਰ ਤੇ ਜਿਹੜੇ ਹੋਰ ਪੰਜਾਬ ਦੇ ਵਿੱਚ ਫਿਰੌਤੀਆਂ ਦੀਆਂ ਘਟਨਾਵਾਂ ਵੱਧ ਰਹੀ, ਜਿਹਦੇ ਕਰਕੇ ਸਾਰਾ ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ ਵਾ। ਪੰਜਾਬ ਦਾ ਹਿੰਦੂ ਡਰਿਆ ਪਿਆ, ਪਰ ਜਿਹੜੀ ਪੰਜਾਬ ਦੀ Aam Admy Party ਸਰਕਾਰ ਆ, ਇਹਦਾ ਕਿਸੇ ਵੱਲ ਕੋਈ ਧਿਆਨ ਨਹੀਂ ਆ। ਇਹ ਦੋ ਮੁੰਡੇ ਸਿੱਖ ਨੌਜਵਾਨ ਆ ਜੀ ਜਿਹੜੇ ਜਿਨ੍ਹਾਂ ਨੇ ਪੋਸਟਰ ਲਾਏ ਆ ਤੇ ਇਹਨੇ ਪਰਚਾ ਦਰਜ ਕਰ, ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ ਇਹਨਾਂ ਦੇ ਖਿਲਾਫ। ਹੋਰ ਕੀ ਚਾਹੁੰਦਾ ਆਪਾਂ? ਬਿਲਕੁਲ ਕਰਾ ਰਹੇ ਹਾਂ ਜੀ। ਅੱਜ ਜਿੰਨਾ ਕੁ ਹੋਇਆ ਹੋਇਆ, ਕੱਲ ਬਾਕੀ ਫਿਰ ਲੋੜ ਪਈ ਸਾਰਾ ਬਾਜ਼ਾਰ ਜਿਹੜਾ ਸ਼ਹਿਰ ਬਟਾਲਾ ਬੰਦ ਹੋਊਗਾ।
ਤਿੰਨ ਚਾਰ ਪੋਸਟਰ ਜਿਹੜੇ ਨੇ ਉਹ ਚੱਕੀ ਬਾਜ਼ਾਰ 'ਚ ਲੱਗੇ ਨੇ ਖਾਲਿਸਤਾਨ ਜਿੰਦਾਬਾਦ ਦੇ, ਪੰਜਾਬੀ 'ਚ ਲਿਖਿਆ ਉੱਤੇ। ਹਾਂ, ਉਹਦੇ 'ਚ ਅਸੀਂ ਸਰਚ ਕਰ ਰਹੇ ਹਾਂ, ਸੀਸੀਟੀਵੀ ਕੈਮਰਿਆਂ ਦੀ ਸਰਚ ਕਰ ਰਹੇ ਆਪਾਂ।
ਕੀ ਕੀਤਾ ਗਿਆ? ਕਿੰਨੇ ਕੁ
ਦੋ ਦੋ ਮੁੰਡੇ ਕਹਿੰਦੇ ਆ ਜਿਨ੍ਹਾਂ ਨੇ ਲਾਏ ਨੇ, ਕਾਲੀ ਐਕਟਿਵਾ ਤੇ ਸੀ। ਉਹਨਾਂ ਨੂੰ ਸੀਸੀਟੀਵੀ ਵੇਖ ਰਹੇ ਆ ਉਹਨਾਂ ਨੂੰ ਟਰੇਸ ਕਰਨ ਵਾਸਤੇ।
ਕੋਈ ਸੀਸੀਟੀਵੀ ਨਜ਼ਰ ਆਈ ਹੈ?
ਨਹੀਂ, ਕਰ ਰਹੇ ਆ ਜੀ, ਕਰ ਰਹੇ ਆ। ਹਾਂਜੀ।
ਜਿਹੜੇ ਖਾਲਿਸਤਾਨ ਦੇ ਪੋਸਟਰ ਲੱਗੇ ਸੀ, ਉਹਨਾਂ ਦਾ ਕੀ ਕੀਤਾ?
ਉਹ ਅਸੀਂ ਲੈ ਲਏ, ਕਬਜ਼ੇ 'ਚ ਲੈ ਲਏ ਆ, ਕਬਜ਼ੇ ਲੈ ਲਏ।
ਜਿਵੇਂ ਸਾਰਿਆਂ ਨੂੰ ਪਤਾ ਹੈਗਾ, ਅੱਜ 31 ਜਨਵਰੀ 2024 ਨੂੰ ਚੱਕਰੀ ਬਾਜ਼ਾਰ ਬਟਾਲਾ ਦੇ ਵਿੱਚ ਤਿੰਨ ਪੋਸਟਰਸ ਮਿਲੇ ਸੀਗੇ, ਜਿਹਦੇ ਵਿੱਚ ਖਾਲਿਸਤਾਨ ਜ਼ਿੰਦਾਬਾਦ ਲਿਖਿਆ ਸੀ। ਉੱਤੇ ਉਪਰੰਤ ਇੱਕ ਪੈਨਿਕ ਦਾ ਮਾਹੌਲ ਫੈਲਿਆ ਸੀਗਾ। ਇਮੀਡੀਏਟਲੀ ਜੋ ਬਟਾਲਾ ਟੀਮ, ਵੱਖ-ਵੱਖ ਟੀਮਾਂ ਦਾ ਉਹ ਹੋ ਕੇ, ਨਾਲ ਹੀ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ, ਉਹਨਾਂ ਦੇ ਸਿਬੰਦੀ ਨਾਲ ਮਿਲ ਕੇ 2 ਘੰਟੇ ਦੇ ਅੰਦਰ ਅੰਦਰ ਜੋ ਇਨਸੀਡੈਂਟ ਦੇ ਵਿੱਚ ਜੋ ਇਨਵੋਲਵ ਸੀਗੇ, ਦੋਵੇਂ ਅਕਿਊਜ਼ ਨੂੰ ਫੜੇ ਗਏ ਹੈਗੇ ਆ। ਔਰ ਉਹਨਾਂ ਤੋਂ ਉਹਨਾਂ ਦੀ ਪੁੱਛਗਿੱਛ ਤੇ ਇਹ ਚੀਜ਼ ਵੀ ਆਈ ਹੋਈ ਹੈ, ਇਹਨਾਂ ਨੇ 10 ਥਾਵਾਂ ਦੇ ਵਿੱਚ ਪੋਸਟਰਸ ਅੱਜ ਲਾਏ ਸੀਗੇ। ਉਹਦੇ 'ਚ ਸਾਰੇ ਥਾਵਾਂ ਤੋਂ ਸਾਡੀ ਜੋ ਹੈ ਉਹ ਰਿਕਵਰ ਵੀ ਹੋ ਗਏ ਨੇ। ਔਰ ਉਹਦੇ ਤੇ ਇੱਕ ਮੇਨ ਅਕਿਊਜ਼ਡ ਹੈਗਾ ਬਲਵਿੰਦਰਜੀਤ ਸਿੰਘ, ਉਹ 26 ਸਾਲ ਦਾ ਹੈਗੇ ਔਰ ਦੂਜਾ ਜੋ ਹੈਗਾ ਉਹ ਮਾਈਨਰ ਹੈ, ਉਹਦਾ ਡਿਟੇਲਸ ਅਸੀਂ ਨਹੀਂ ਦੇ ਸਕਦੇ ਹੈਗੇ। ਔਰ ਇਹਦੇ ਪਿੱਛੋਂ ਜੋ ਕਾਰਨ ਹੈਗੇ, ਕਿਉਂ ਇਹਨਾਂ ਨੇ ਕੀਤੀ ਹੈਗੀ, ਹਾਲੇ ਤੱਕ ਤੋਂ ਉਹਦੇ ਤੇ ਕੋਈ ਚੀਜ਼ ਇੱਦਾਂ ਦੀ ਸਾਹਮਣੇ ਨਹੀਂ ਆਈ ਕਿ ਉਹਦੇ ਤੇ ਪਿੱਛੇ ਕੋਈ ਕਿਸੇ ਨੇ ਕਹਿਲਵਾ ਕੇ ਕਹੇ ਹੋਣ, ਇੱਦਾਂ ਦੀ ਕੋਈ ਗੱਲ ਹੋਵੇ। ਉਹਨਾਂ ਦੇ ਦਿਮਾਗ 'ਚ ਇਹ ਹੈਗਾ ਕਿ ਖਾਲਿਸਤਾਨ ਉਹਨਾਂ ਦਾ ਹੱਕ ਹੈ, ਤੋ ਇੱਕ ਤਰੀਕੇ ਨਾਲ ਉਹਨਾਂ ਦਾ ਰਿਲੀਜੀਅਸ ਆਪਾਂ ਕਹਿੰਦੇ ਆ ਰੈਡੀਕਲਾਈਜੇਸ਼ਨ ਉਸ ਵੱਲੋਂ ਲੱਗਦੀ ਹੈਗੀ ਹੈ। ਉਹ ਹਲੇ ਸਾਡੀ ਜੋ ਪੁੱਛਗਿੱਛ ਹੋਊਗੀ, ਉਸ ਤੋਂ ਬਾਅਦ we will ਅਸੀਂ ਤੁਹਾਨੂੰ ਰਿਵੀਲ ਕਰਾਂਗੇ ਉਹਦੇ ਤੇ ਕੋਈ ਹੋਰ ਚੀਜ਼ ਨਿਕਲਦੀ ਹੈ ਤਾਂ।
ਕੇਸ ਦਰਜ ਕਰਤਾ?
ਇਹਦੇ ਤੇ FIR number 10 police station city ਦੇ ਵਿੱਚ ਦਰਜ ਹੋਈ ਹੈ, ਸੈਕਸ਼ਨ 153A ਦੇ ਵਿੱਚ। ਉਹ ਸੈਕਸ਼ਨ 153A ਹੁੰਦੀ ਹੈ ਕਿ ਜੀ ਦੋ ਰਿਲੀਜੀਅਸ ਕਮਿਊਨਿਟੀ ਦੇ ਵਿੱਚ ਇੱਕ ਪ੍ਰੋਬਲਮ ਕ੍ਰੀਏਟ ਕਰਨ ਦਾ ਔਰ ਰਾਇਟਿੰਗ ਦਾ, ਉਹ ਸੈਕਸ਼ਨ ਬਣਦੀ ਹੈਗੀ, ਉਹਦੇ ਤਹਿਤ ਪਰਚਾ ਦਰਜ ਹੋ ਗਿਆ ਜੀ।
ਦੋਨਾਂ ਲੜਕਿਆਂ ਦੇ ਹੋਇਆ ਜੀ ਕਿ ਇੱਕ ਤੇ ਕੀਤਾ?
ਪਰਚੇ ਦੋਵਾਂ ਤੇ ਹੋਈ। ਇੱਕ ਜੋ ਮੇਨ ਅਕਿਊਜ਼ਡ ਮੈਂ ਤੁਹਾਨੂੰ ਦੱਸਦਾ ਜੀ, ਬਲਵਿੰਦਰਜੀਤ ਹੈਗੇ। ਦੂਜੇ ਦਾ ਐਜ਼ ਪਰ ਲਾਅ ਅਸੀਂ ਮਾਈਨਰ ਦਾ ਡਿਟੇਲਸ ਨਹੀਂ ਦੇ ਸਕਦੇ ਹੈਗੇ।
ਨਹੀਂ, ਪਰਚਾ ਮਾਈਨਰ ਤੇ ਵੀ ਹੋਇਆ ਜੀ?
ਹਾਂਜੀ, ਉਹ ਹੋਊਗਾ, ਬਿਲਕੁਲ ਹੋਊਗਾ।
ਅੱਛਾ ਜੀ।
ਹਾਂਜੀ।
ਮੈਡਮ, ਦੋਨੋਂ ਕਿੱਥੋਂ ਦੇ ਆ?
ਇਹ ਇੱਥੇ ਲੋਕਲ ਬਟਾਲੇ ਦੇ ਹੈਗੇ ਜੀ, ਬੌਲੀ ਇੰਦਰਜੀਤ ਗਾਉਂ ਹੈਗਾ, ਉਹ ਪਿੰਡ, ਉਸੇ ਪਿੰਡ ਤੋਂ ਬਿਲੋਂਗ ਕਰਦੇ ਹੈਗੇ।
ਕਨਵੈਂਸ ਮੈਡਮ ਕਿੰਨਾ ਕੁ ਆਏ ਹੈਗੇ ਆਪਣਾ ਸਕੂਟਰ, ਮੋਟਰਸਾਈਕਲ?
ਇੱਕ ਐਕਟਿਵਾ ਹੈਗਾ, ਐਕਟਿਵਾ ਤੇ ਆਏ ਸੀਗੇ ਜੀ, ਐਕਟਿਵਾ ਤੇ ਆਏ ਸੀ। ਉੱਥੇ ਇਹਨੇ ਵੱਖ ਵੱਖ ਥਾਂ ਤੇ ਲਗਾ ਕੇ ਫਿਰ ਉਹ ਚਲੇ ਗਏ ਸੀ।